ਜੈ ਸ਼੍ਰੀ ਰਾਮ। ਅੱਜ ਜਿਹੜੇ ਲੁਧਿਆਣੇ ਸ਼ਹਿਰ ਦੇ ਵਿੱਚ ਸਾਡੇ ਪੁਰਾਣੇ ਸ਼ਿਵ ਸੈਨਿਕ ਉੱਤੇ ਹਮਲਾ ਕੀਤਾ ਗਿਆ, ਬੜੀ ਮੰਦਭਾਗੀ ਘਟਨਾ। ਲੁਧਿਆਣੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਹਿੰਦੂ ਖਤਰੇ ਦੀ ਘੰਟੀ ਦਿਖਾਈ ਜਾ ਰਹੀ ਹੈ। ਸਿੱਖ ਇਹ ਲੋਕ ਜਿਹੜੇ ਨੀਲੇ ਬਾਣੇ ਦੇ ਵਿੱਚ ਆਏ ਨੇ, ਇਹਨਾਂ ਨੇ ਅੱਜ ਦਾ ਜਿਹੜਾ ਪੰਜਾਬ ਦਾ ਮਾਹੌਲ ਜਿਹੜਾ ਗੁੰਡਾਗਰਦੀ ਦਾ ਖੜਾ ਕੀਤਾ ਹੈ, ਲੋਕਾਂ ਦੇ ਵਿੱਚ ਦਹਿਸ਼ਤ ਪਾਈ ਹੈ। ਸਾਡੇ ਸ਼ਿਵ ਸੈਨਿਕ ਜਿਹੜੇ ਸੰਦੀਪ ਥਾਪਰ ਗੋਰਾ ਜੀ ਨੂੰ ਅੱਜ ਦਾ ਜਿਹੜਾ ਇਹਨਾਂ ਨੂੰ ਟਾਰਗੇਟ ਕੀਤਾ ਗਿਆ ਹੈ, ਇਹਦੇ ਉੱਤੇ ਸਾਫ਼-ਸਾਫ਼ ਜ਼ਾਹਿਰ ਹੋ ਰਿਹਾ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਜਿਹੜੀ ਪੂਰੀ ਕੋਸ਼ਿਸ਼ ਕੀਤੀ ਗਈ ਹੈ।
ਉਹਨਾਂ ਨੇ ਤਾਂ
ਨਾਲੇ ਸਭ ਤੋਂ ਵੱਡੀ ਗੱਲ, ਹਿੰਦੂਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੁਹਾਡੇ ਚੈਨਲ ਰਾਹੀਂ ਮੈਂ ਮੈਸੇਜ ਦਊਂਗਾ, ਇਹੋ ਜਿਹੀਆਂ ਹਰਕਤਾਂ, ਕੁੱਤੀਆਂ ਹਰਕਤਾਂ ਕਰਨੀਆਂ ਬੰਦ ਕਰ ਦੇਣ, ਨਹੀਂ ਤਾਂ ਜਿਸ ਦਿਨ ਹਿੰਦੂ ਸੜਕਾਂ ਤੇ ਆ ਗਿਆ, ਇਹਨਾਂ ਨੂੰ ਰਾਹ ਨਹੀਂ ਮਿਲਣਾ ਇਸ ਚੀਜ਼ ਨੂੰ ਲੈ ਕੇ।
ਮੈਂ ਦਿੱਲੀ ਚ ਸੀ ਉੱਥੇ ਸ਼ਾਮਲ ਹੋਣ ਆਏ ਸੀ ਸਪੋਰਟਸ ਨਿਕਲੇ ਨੇ ਹਸਪਤਾਲ ਤੋਂ ਬਾਹਰ।
ਦੇਖੋ, ਸਾਫ਼ ਪਤਾ ਲੱਗ ਰਿਹਾ ਕਿ ਜਦ ਤਾਂ ਇਹਨਾਂ ਨੂੰ ਟਾਰਗੇਟ ਕੀਤਾ ਜਾਂਦਾ, ਰੇਕੀ ਕੀਤੀ ਗਈ ਹੈ, ਇਹਨਾਂ ਨੂੰ ਪੂਰਾ ਕਵਰ ਕਰਕੇ। ਦੇਖੋ, ਇੱਕ ਇਕੱਲੇ ਹੋਣ, ਇਕੱਲੇ ਜਾ ਰਹੇ ਨੇ, ਉਹਨਾਂ ਦੇ ਉੱਤੇ
ਸਰ, ਟੋਪੀ ਯਾਰ, ਟੋਪੀ।
ਨਿਹੱਥੇ ਦੇ ਉੱਤੇ ਕਿਵੇਂ ਵਾਰ ਕੀਤਾ ਗਿਆ।
ਕਿਰਪਾਨਾਂ ਮਾਰੀਆਂ ਗਈਆਂ। ਸਭ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਾਂਗਾ, ਇਹਨਾਂ ਦੀਆਂ ਜਿਹੜੀਆਂ ਕਿਰਪਾਨਾਂ ਜਿਹੜੀ ਲੈ ਕੇ ਘੁੰਮਦੇ ਨੇ, ਇਹਨਾਂ ਦੇ ਉੱਤੇ ਬੈਨ ਲਗਾਇਆ ਜਾਏ, ਤਾਂ ਕਿ ਆਉਣ ਵਾਲਾ ਟਾਈਮ ਜਿਹੜਾ ਲੋਕਾਂ ਦੇ ਡਰ ਦਾ ਮਾਹੌਲ ਜਿਹੜਾ ਖਤਮ ਹੋਵੇ ਪਹਿਲਾਂ।
ਕੀ ਹੁਣ ਤੁਸੀਂ ਇੱਥੇ ਆਏ ਹੋ, ਕੀ ਮਿਲਿਓ ਗੱਲਬਾਤ, ਤੁਹਾਡੀ ਕੰਡੀਸ਼ਨ ਠੀਕ ਆ ਉਹਨਾਂ ਦੀ?
ਹਜੇ ਥੋੜਾ ਸੀਰੀਅਸ ਨੇ, ਕਹਿ ਰਹੇ ਨੇ ਕਿ ਥੋੜੀ ਦੇਰ ਰੁਕ ਕੇ ਜਿਹੜਾ ਟਾਈਮ ਦਿੱਤਾ ਜਾਏਗਾ। ਹਜੇ ਪਰਿਵਾਰ ਵਾਲੇ ਵੀ ਉਹਨਾਂ ਦੇ ਬਾਹਰ ਖੜੇ ਨੇ। ਜਿਵੇਂ ਉਹਨਾਂ ਦੀ ਥੋੜੀ ਸਿਚੁਏਸ਼ਨ ਹਜੇ ਕ੍ਰਿਟੀਕਲ ਦੱਸੀ ਜਾ ਰਹੀ ਹੈ, ਥੋੜਾ ਸਿਚੁਏਸ਼ਨ ਠੀਕ ਹੁੰਦੀ ਹੈ, ਉਸ ਤੋਂ ਬਾਅਦ ਮਿਲਣ ਦਾ ਜਿਹੜਾ ਮੌਕਾ ਸਾਨੂੰ ਮਿਲੇਗਾ।
ਤੁਹਾਨੂੰ ਲੱਗਦਾ ਕੀ ਕਹਿੰਦੇ ਨੇ ਉਹਨਾਂ ਦੇ ਕੀ ਕਹਿੰਦੇ ਨੇ ਐਕਟਿਵਾ ਵੀ ਲਿੱਤੀ ਜਾਂਦੀ ਹੈ ਤੇ ਨਾਲੇ ਕੀ ਕਹਿੰਦੇ ਨੇ ਉਹਨਾਂ ਦੇ ਗਨਮੈਨ ਤੇ ਪਿਸਤੌਲ ਵੀ ਖੋਹੀ ਜਾਂਦੀ ਹੈ?
ਹਾਂ, ਦੇਖੋ, ਪਹਿਲਾਂ ਉਹਨਾਂ ਨੇ ਸਭ ਤੋਂ ਪਹਿਲਾਂ ਗਨਮੈਨ ਦੀ ਜਿਹੜੀ ਅਸਲਾ ਖੋਇਆ, ਉਸ ਤੋਂ ਬਾਅਦ ਉਹਨਾਂ ਐਕਟਿਵਾ ਲੈ ਕੇ ਭੱਜਿਆ। ਮਤਲਬ ਕਿੱਥੇ ਨਾ ਕਿਤੇ ਉਹਨਾਂ ਨੂੰ ਪਤਾ ਸੀਗਾ, ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਇਹ ਜਿਹੜਾ ਸਾਰਾ ਮੁਕੱਦਮਾ ਜਿਹੜਾ ਮੈਂ ਕੀਤਾ ਹੈ, ਜਿਹੜਾ ਇਹਨਾਂ ਨੇ ਮਾਹੌਲ ਬਣਾਇਆ ਹੈ, ਪੰਜਾਬ ਦਾ ਇੱਕ ਡਰ ਦਾ ਮਾਹੌਲ ਪੈਦਾ ਕੀਤਾ, ਸਾਰਾ ਸਾਜ਼ਿਸ਼ ਦੇ ਤਹਿਤ ਕੀਤਾ ਗਿਆ।
ਦੇਖ- ਦੇਖਿਆ law and order law and order ਦੇਖ ਕੇ ਕਿੱਦਾਂ ਦੇ ਹੈਗੇ ਉਰੇ ਲੁਧਿਆਣੇ 'ਚ?
ਤੁਹਾਨੂੰ ਲੱਗਦਾ ਹੈ ਕੀ ਕਹਿੰਦੇ?
ਦੇਖੋ, ਪ੍ਰਸ਼ਾਸਨ ਨੂੰ ਚਾਹੀਦਾ ਪਹਿਲਾਂ ਤਾਂ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ। ਲਾਅ ਐਂਡ ਆਰਡਰ ਇਸ ਵਕਤ ਬਿਲਕੁਲ ਸਥਿਤੀ ਜਿਹੜੀ ਹਿੱਲੀ ਹੋਈ ਹੈ, ਇਹਨੂੰ ਧਿਆਨ 'ਚ ਰੱਖਦੇ ਹੋਏ ਸੀਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੇ ਵੀ ਲੋਕ ਨੇ ਇਹਦੇ ਪਿੱਛੇ, ਇਹਨਾਂ ਦੇ ਉੱਤੇ ਬਣਦੀ ਜਿਹੜੀ ਕਾਰਵਾਈ ਹੈ ਸਭ ਕੀਤੀ ਜਾਵੇ, ਇਹਨਾਂ ਨੂੰ ਜਿੰਨੀ ਜਲਦੀ ਹੋ ਸਕੇ ਅਰੈਸਟ ਪਾਈ ਜਾਵੇ।
ਸਭ ਤੋਂ ਪਹਿਲਾਂ।